ਪਿਛਲੇ ਪੰਜਾਹ ਸਾਲਾਂ ਤੋਂ ਮੈਂ ਇੱਕੋ ਹੀ ਸੁਣ ਰਿਹਾ ਗੱਲ, ਇੰਡਸਟਰੀ ਬਰਬਾਦ ਹੋ ਗਈ, ਇੰਡਸਟਰੀ ਦਾ ਡੁੱਬ ਗਈ, ਇੰਡਸਟਰੀ ਦਾ ਬਣੇਗਾ ਨਹੀਂ ਕੋਈ, ਇਹ ਗੱਲ ਨਹੀਂ। ਇਹ ਮੇਰੇ ਇੱਕ ਜਾਣ ਪਛਾਣ ਵਾਲੇ ਬੰਦੇ ਸੀ, ਗਿਆਨ ਸਚਦੇਵ, ਉਹ ਬਲਵੰਤ ਗਾਰਗੀ ਦੇ ਦੋਸਤ ਸੀ ਤੇ ਉਹ ਕਦੇ ਵੀ ਚਿੱਠੀ ਲਿਖਣ ਬਲਵੰਤ ਗਾਰਗੀ ਸਾਹਿਬ ਨੂੰ, ਉਹ ਪੁੱਛਣ ਵੀ ਕੀ ਬਣ ਰਿਹਾ film ਇੰਡਸਟਰੀ ਦਾ, ਪੁੱਛਦੇ ਨਹੀਂ ਹੁੰਦੇ theatre ਵਾਲੇ।
ਹੂੰ
ਜਦੋਂ ਇੱਥੇ ਪੰਜਾਬ ਯੂਨੀਵਰਸਿਟੀ ਸੀ ਨਾ, ਇੰਡੀਅਨ theatre 'ਚ, ਹਾਂ ਉਹ ਕੀਤਾ ਸੀ, ਤੇ ਉਦੋਂ ਉਹ ਪੁੱਛਦੇ ਹੁੰਦੇ ਸੀ।
theatre ਡਿਪਾਰਟਮੈਂਟ ਉਹਨਾਂ ਨੇ ਐਸਟੈਬਲਿਸ਼ ਕੀਤਾ ਸੀ ਗਾਰਗੀ ਸਾਹਿਬ ਨੇ। ਹੂੰ
ਤੇ ਉਹ ਮੇਰੇ ਅੰਕਲ ਸੀਗੇ ਗਿਆਨ ਸਚਦੇਵ, ਉਹ ਕਹਿੰਦੇ ਤੇਰਾ ਅੰਕਲ ਇਹੀ ਲਿਖੀ ਜਾਂਦਾ, ਇੰਡਸਟਰੀ ਬਰਬਾਦ ਹੋ ਗਈ, ਇੰਡਸਟਰੀ ਤਾਂ ਬਣਿਆ ਕੱਖ ਨਹੀਂ, ਇਹ ਤਾਂ ਡੁੱਬ ਰਹੀ ਹੈ, ਸਭ ਕੁਛ ਗਏ। ਕਹਿੰਦਾ ਪਿਛਲੇ ਪੰਜਾਹ ਸਾਲ ਤੋਂ ਸੁਣ ਰਿਹਾ, ਇੰਡਸਟਰੀ ਫੇਰ ਉੱਥੇ ਹੀ ਚੱਲ ਰਹੀ ਹੈ।
ਮੈਂ ਐਸੇ ਤਰ੍ਹਾਂ ਆਹੀ ਸਵਾਲ ਨਾ ਇੱਕ ਵਾਰੀ ਇੱਕ ਅਫਸਰ ਨੂੰ ਪੁੱਛਿਆ, ਖੈਰ ਹੁਣ ਤਾਂ ਬੁਰਾ ਹਾਲ ਹੋ ਗਿਆ। ਮੈਂ ਕਿਹਾ ਯਾਰ ਵੀਹ ਪੱਚੀ ਸਾਲ ਤੋਂ ਸੁਣਦੇ ਆ ਰਹੇ ਪੰਜਾਬ ਇਕਨੋਮਿਕਲੀ ਡੁੱਬ ਗਿਆ, ਡੁੱਬ ਗਿਆ, ਡੁੱਬ ਗਿਆ, ਹਜੇ ਤੱਕ ਡੁੱਬਿਆ ਤਾਂ ਨਹੀਂ।
ਡੁੱਬਿਆ ਪਿਆ, ਡੁੱਬਿਆ ਪਿਆ, ਹੁਣ ਤਾਂ ਡੁੱਬਿਆ ਪਿਆ।
ਕਹਿੰਦਾ ਪਰ ਹੁਣ ਡੁੱਬਿਆ ਹੀ ਪਿਆ।
ਹੁਣ
ਅੱਛਾ ਰਾਣਾ ਜੀ, ਗੱਲ ਇਹ ਹੈ, ਜਿਹੜੀ ਨਵੀਂ ਸਾਡੀ ਜਨਰੇਸ਼ਨ ਹੈ, ਜਿਹੜੇ ਬੱਚੇ ਨਵੇਂ ਫਿਲਮਾਂ 'ਚ ਆ ਰਹੇ ਨੇ, ਉਹਨਾਂ 'ਚ ਕੀ ਦੇਖਦੇ ਹੋ ਪੰਜਾਬੀ ਸਿਨੇਮੇ ਦਾ ਕੀ ਫਿਊਚਰ ਹੈ, ਇਹਨਾਂ ਨੂੰ ਕੀ ਮੈਸੇਜ ਕੀ ਦੇਣਾ ਚਾਹੋਗੇ ਜੇ ਆਪਾਂ ਹੁਣ ਇਹਨੂੰ ਸਮ ਅਪ ਕਰੀਏ, ਤੇ ਜਿਹੜੀ ਵੀ ਕੋਈ ਹੁਣ ਤੁਹਾਡੇ ਅੰਦਰ ਕੋਈ ਗੱਲ ਰਹਿ ਗਈ ਉਹ ਸਾਡੇ ਨਾਲ ਸਾਂਝੀ ਕਰ ਲਓ।
ਮੈਂ ਤੁਹਾਨੂੰ ਦੱਸਦਾ ਕਿ ਸਿੱਖਿਆ ਕੋਈ ਨਹੀਂ, ਪੰਜਾਬੀ ਇੰਡਸਟਰੀ ਹੋਵੇ ਚਾਹੇ ਹਿੰਦੀ ਹੋਵੇ, ਇਹਦਾ ਜਿਹੜਾ ਭਵਿੱਖ ਹੈ ਉਜਲਾ ਹੈ, ਠੀਕ ਹੈ ਨਹੀਂ?
ਜੀ।
लूटेंगी ये निगाहें हर कारवान दिल को, जब तक चलेगा रास्ता ये रहज़नी रहेगी।
ਹੂੰ
ਕਹਿਣ ਦਾ ਮਤਲਬ ਹੈ ਬਈ ਕੋਈ ਫਰਕ ਨਹੀਂ ਪੈਂਦਾ, ਕੋਈ ਆਵੇ ਕੋਈ ਜਾਵੇ, ਇਹ ਚੱਲਣਾ ਹੀ ਚੱਲਣਾ।
ਹੂੰ
ਤੇ ਚਾਹੇ ਕੋਈ ਵੀ ਬੰਦੇ ਹੋਣ, ਇੱਕੋ ਗੱਲ ਹੈ ਕਿ ਵਧੀਆ ਮਿਹਨਤ ਕਰੋ, ਸੁਸਾਇਟੀ ਨਾਲ ਕੰਮ ਕਰਦੇ ਰਹੋ ਔਰ ਜੈਨੂਨ ਰਹੋ, ਤੁਸੀਂ ਆਪਣੀ ਮੰਜ਼ਿਲ ਪ੍ਰਾਪਤ ਕਰ ਹੀ ਲਓਗੇ।
ਹੂੰ
ਤੁਸੀਂ actor ਵੀ ਬਣ ਜਾਓਗੇ, ਡਾਇਰੈਕਟਰ ਵੀ ਬਣ ਜਾਓਗੇ, ਸਭ ਕੁਝ, ਪਰ ਤੁਹਾਡੀ ਜਿਹੜੀ ਸੁਪਨਿਆਂ 'ਚ ਕੰਗਾਲੀ ਨਹੀਂ ਹੋਣੀ ਚਾਹੀਦੀ।
ਹੂੰ
ਸੁਪਨੇ ਵੱਡੇ ਹੋਣੇ ਚਾਹੀਦੇ ਨੇ ਔਰ ਸੁਸਾਇਟੀ ਤੁਹਾਡੀ ਦਿਖੇਗੀ ਤਾਂ ਤੁਸੀਂ ਬਣੋਗੇ ਬਣੋਗੇ।
ਹੂੰ
ਇਸ ਲਈ ਕੋਈ ਵੀ ਇੰਡਸਟਰੀ ਹੈ ਜਾਂ ਕੋਈ ਵੀ ਫੀਲਡ ਹੈ, ਉਹਨੇ ਪ੍ਰਫੁੱਲਤ ਹੋਣਾ ਹੀ ਹੋਣਾ। ਬਾਕੀ ਕਿਹਾ ਹੈ ਕਿ ਜਿੰਨਾ ਸੁਸਾਇਟੀ ਨਹੀਂ ਹੋਏਗੀ ਜਾਂ ਕਿਸੇ ਕਮੀ ਦੀ ਹੋਏਗੀ, ਉਹ ਪਿੱਛੇ ਰਹਿ ਜਾਣਗੇ, ਪਰ ਉਹ ਵੀ ਕਰ ਸਕਦੇ ਨੇ ਜੇ ਵਧੀਆ ਤਰੀਕੇ ਨਾਲ ਕੰਮ ਕਰਨ। ये दुनिया है जहाँ कोई जगह खाली नहीं रहती, ये दुनिया है कि जहाँ कोई जगह खाली नहीं रहती, किसी के आने जाने से कभी कुछ कम नहीं होता।
ਵਾਹ, ਜਹਾਂ ਕੋਈ ਜਗ੍ਹਾ ਖਾਲੀ ਨਹੀਂ। ਵਾਹ ਵਾਹ ਵਾਹ।
ਉਹੀ ਹੈ ਕਿ ਆਈ ਜਾਣਗੇ ਲੋਕ, ਹੋ ਹੀ ਜਾਏਗਾ ਕੰਮ,
ਇਹ ਜੀਵਨ ਯਾਤਰਾ ਹੈ ਜੀ, ਇਹ ਦੁਨੀਆ ਦੀ ਯਾਤਰਾ ਹੈ, ਅਸੀਂ ਵੀ ਯਾਤਰਾ ਕਰ ਰਹੇ ਹਾਂ, ਆਪਦੀ ਯਾਤਰਾ ਕੰਪਲੀਟ ਕਰਕੇ ਅਸੀਂ ਵੀ ਤੁਰ ਜਾਣਾ ਹੈ, ਸਾਤੋਂ ਪਹਿਲਾਂ ਵਾਲੇ ਵੀ ਤੁਰ ਗਏ, ਸਾਤੋਂ ਬਾਅਦ ਵਾਲੇ ਵੀ ਤੁਰ ਜਾਣਗੇ।
ਚਲਦੀ ਰਹੇਗੀ। ਤੇ ਹਾਂ ਯਾਤਰਾ, ਹਾਂ ਯਾਤਰਾ ਕਰ ਰਹੇ, ਯਾਤਰਾ ਕਹੋ, ਹਾਂ ਪਹਿਲਾਂ ਵੀ ਤੁਰ ਗਏ, ਹਾਂ। ਤੇ ਇਸ ਧਰਤੀ ਦੇ ਉੱਤੇ ਤੁਸੀਂ ਫ੍ਰੀ ਨਹੀਂ ਰਹਿ ਸਕਦੇ। ਜਦੋਂ ਤੁਸੀਂ ਜੰਮੇ ਹੋ, ਤੁਹਾਡੇ ਮਾਂ ਪਿਓ ਤੁਹਾਡਾ ਬਿੱਲ ਦੇ ਰਹੇ ਸੀ, ਹੁਣ ਤੁਸੀਂ ਆਪਣੇ ਬਿੱਲ ਖੁਦ ਦੇ ਰਹੇ ਹੋ।
ਹੂੰ ਹੂੰ
ਜਿੱਦੇ ਜਾਓਗੇ ਲਾਸਟ ਬਿੱਲ ਹੋਏਗਾ ਤੁਹਾਡਾ ਕਿ ਵੀ ਹਾਂ ਇਹਨਾਂ ਦੇ ਉਹ ਲੱਕੜੀਆਂ ਕਿੱਥੋਂ ਲੈਣੀਆਂ ਨੇ, ਆਹ ਕਿੱਥੋਂ ਕਰਨਾ।
ਹੂੰ
ਤੇ ਇਹ ਸਫ਼ਰ ਹੈ ਜੀ, ਇਹ ਤਾਂ ਕਰਨਾ। ਪਰ ਮੈਂ ਸਾਰੀ film ਇੰਡਸਟਰੀ ਦੇ ਬੰਦਿਆਂ ਨੂੰ ਕਹਿੰਦਾ, ਚਾਹੇ ਪੰਜਾਬੀ ਹੈ ਚਾਹੇ ਹਿੰਦੀ ਹੈ ਜੀ, ਇਹ ਚੱਲੀ ਜਾਣਾ, ਕੋਈ ਬਰਬਾਦ ਨਹੀਂ ਹੁੰਦਾ, ਕੋਈ ਕੁਛ ਨਹੀਂ, ਡਿਵੈਲਪਮੈਂਟ ਹੁੰਦੀ ਹੈ, ਉਹਦੇ ਨਾਲ ਕੋਪ ਕਰਨਾ।
ਹੂੰ ਤੁਸੀਂ ਹੁਣ ਤੱਕ ਦੇ ਆਪਦੇ ਕਰੀਅਰ ਦੇ ਵਿੱਚ ਜੋ ਕੁਝ ਕੀਤਾ, ਅਚੀਵ ਕੀਤਾ, ਉਹ ਤੋਂ ਸੈਟੀਸਫਾਈਡ ਹੋ
ਦੇਖੋ
ਜਾਂ ਹਜੇ ਜ਼ਿੰਦਗੀ ਨੂੰ ਕੋਈ ਉਲਾਂਭਾ ਹੈ ਵੀ ਜਾਂ ਰਾਹ ਕੰਮ ਰਹਿ ਗਿਆ?
ਨਹੀਂ ਉਲਾਂਭਾ ਕੋਈ ਨਹੀਂ, ਜਿਵੇਂ ਮੈਂ ਕੋਈ ਕਹਿੰਦਾ ਹੁੰਦਾ ਕਿ ਰਿਗਰੈਟ ਨਹੀਂ ਹੈ।
ਜੀ
ਵਿਜੇ ਲక్ష్ਮੀ ਪੰਡਿਤ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੇ ਸਿਸਟਰ ਸੀਗੇ, ਉਹਨਾਂ ਦੀ ਇੱਕ ਕੋਟੇਸ਼ਨ ਮੈਨੂੰ ਸਾਰਾ ਯਾਦ ਰਹਿੰਦੀ ਹੈ।
ਜੀ
ਉਹਨਾਂ ਨੂੰ ਕਿਸੇ ਨੇ ਇਹੀ ਪੁੱਛਿਆ ਵੀ ਤੁਹਾਨੂੰ ਕੋਈ ਰਿਗਰੈਟ ਜਾਂ ਕੋਈ ਕਹਾਣੀ ਜਾਂ ਕੁਛ ਹੈਗਾ ਜਾਂ ਕੁਛ ਰਹਿ ਗਿਆ ਐਸਾ ਕਰਨਾ?
ਹੂੰ
ਕਹਿੰਦੀ ਨਹੀਂ। ਉਹਨੇ ਕੋਟੇਸ਼ਨ ਬੜੀ ਸੋਹਣੀ ਆ,
ਹੂੰ
if I if I am given a chance to live this life again, if I am given a chance to live this life again, I will take the same wrong turnings.
ਹੂੰ ਵਾਹ,
I will take the same wrong decisions with no regret.
ਉਹੀ ਗਲਤੀਆਂ, ਉਹੀ ਸਭ ਕੁਝ ਕਰੂੰਗੀ, ਉਹੀ ਫੈਸਲੇ।
I will I will commit the same wrong turnings.
ਹੂੰ
I will do the same wrong blunders with no regret.
ਹੂੰ
यही मेरा है, जो मिल गया उसी को मुकद्दर समझ लिया, बाकी को फिर मैं धुएं में उड़ाता चला गया।
ਹਾਂ,
ਇਹ ਗਾਣਾ ਬੜਾ ਪਪੂਲਰ।
ਉਹ ਗਾਣਾ ਬੜਾ ਵਧੀਆ ਦੇਵਾਨੰਦ ਸਾਹਿਬ ਦਾ।
ਹਾਂ, ਕਮਾਲ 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 ਕਮਾਲ।
ਹਾਂ
ਉਹੀ ਕਹਾਣੀ ਹੈ ਕਿ ਜਿਹੜਾ ਨਹੀਂ ਹੋਇਆ ਜਾਣ ਦੋ, ਜਿਹੜਾ ਹੋ ਗਿਆ ਠੀਕ ਹੈ। ਮੈਂ ਬਹੁਤ ਵਧੀਆ ਗੱਲ ਇੱਕ ਤੁਹਾਨੂੰ ਦੱਸ ਕੇ ਜਾਊਂਗਾ।
ਜੀ।
ਇੱਕ ਬੰਦਾ ਸੀ ਸਾਡੇ ਘਰੇ, ਕੰਮ ਕਰਦਾ ਸੀ, ਤੇ ਮੈਂ ਉਹਨੂੰ ਕਹੀ ਜਾਵਾਂ ਇਹ ਆਏਂ ਨਹੀਂ ਕਰਦਾ, ਆਏਂ ਨਹੀਂ ਕਰਦਾ।
ਹੂੰ
ਇੱਕ ਵਾਰੀ ਲੜ ਪਿਆ, ਮੈਂ ਉਹਦੇ ਥੱਪੜ ਮਾਰਿਆ, ਉਹਨੇ ਮੇਰੇ। ਬਾਪੂ ਆ ਰਹੇ ਕਿ ਕੀ ਕਰਦੇ ਜਾਂਦੇ ਹੋ?
ਹੂੰ
ਮੈਂ ਕਿਹਾ ਇਹਨੂੰ ਜੋ ਸਮਝਾਇਆ ਇਹ ਉਹ ਸਮਝਦਾ ਹੀ ਨਹੀਂ।
ਹੂੰ ਹੂੰ
ਕਹਿੰਦੇ ਬੇਟਾ ਇਹਨੂੰ ਕੁਦਰਤ ਨੇ ਇੰਨਾ ਹੀ ਦਿਮਾਗ ਦਿੱਤਾ, ਇਹਨੂੰ ਕੁਦਰਤ ਨੇ ਇੰਨਾ ਹੀ ਦਿਮਾਗ ਦਿੱਤਾ ਔਰ ਓਨਾ ਕੁ ਕੰਮ ਕਰੂਗਾ, ਠੀਕ ਹੈ ਨਹੀਂ?
ਹੂੰ ਹੂੰ ਇਹਦੀ ਕਪੈਸਿਟੀ ਇੰਨੀ ਹੈ ਇਸ ਮਸ਼ੀਨ ਦੀ।
ਇੰਡੀਆ ਅੱਗੇ, ਹਾਂ ਅੱਗੇ ਸੁਣੋ,
ਜੀ।
ਤੂੰ ਕਿਵੇਂ ਚਾਹਨਾ ਵੀ ਇਹ ਇੰਜ ਕਰੇ?
ਹੂੰ
ਉਹਨਾਂ ਨੇ ਇੱਕ ਡਾਇਲੋਗ ਬੋਲਿਆ, ਬਹੁਤ ਕਮਾਲ ਹੈ, ਉਹ ਐਂਡ we ਸਮ ਅਪ ਵੀ ਹੋਏਗਾ, ਉਹ ਸਿੱਖਿਆ ਨਹੀਂ ਹੈ ਮਗਰ ਕਲੈਰਿਟੀ ਹੈ।
ਜੀ।
ਕਹਿੰਦਾ ਜਦੋਂ ਤੂੰ ਜੰਮਿਆ ਸੀ,
ਹੂੰ
ਤੈਨੂੰ ਤੇਰੀ ਮਾਂ ਨੇ ਜਾਂ ਦਾਈ ਮਾਂ ਨੇ ਜਾਂ ਰੱਬ ਨੇ ਕੋਈ ਆਸ਼ਵਾਸਨ ਦਿੱਤਾ ਸੀ ਵੀ ਦੁਨੀਆ ਤੇਰੇ ਹਿਸਾਬ ਨਾਲ ਚੱਲੂਗੀ? ਮੈਨੂੰ ਪੁੱਛਿਆ ਮੇਰੇ ਫਾਦਰ ਨੇ।
ਕਿਆ ਬਾਤ, ਕਿਆ ਬਾਤ ਹੈ।
ਕਹਿੰਦੇ ਜਦੋਂ ਤੂੰ ਜੰਮਿਆ ਤਾਂ ਤੈਨੂੰ ਤੇਰੀ ਮਾਂ ਨੇ ਜਾਂ ਤੇਰੀ ਦਾਈ ਮਾਂ ਨੇ ਜਾਂ ਰੱਬ ਨੇ ਆਸ਼ਵਾਸਨ ਦਿੱਤਾ ਸੀ ਤੇਰੇ ਜਨਮ ਤੇ ਵੀ ਦੁਨੀਆ ਤੇਰੇ ਹਿਸਾਬ ਨਾਲ ਚੱਲੇਗੀ? ਮੈਂ ਕਿਹਾ ਨਹੀਂ। ਫਿਰ ਨਹੀਂ ਚੱਲ ਰਹੀ, ਫਿਰ ਘਬਰਾ ਕਿਉਂ ਰਿਹਾ? ਨਹੀਂ ਚੱਲ ਰਹੀ, ਆਪਣੇ ਹਿਸਾਬ ਨਾਲ ਹੀ ਚੱਲੇਗੀ।
ਕਿੰਨੀ ਕਿੰਨੀ ਡੂੰਘੀ ਗੱਲ ਕਹੀ ਹੈ ਜੀ ਬਜ਼ੁਰਗ। ਹਾਂ
ਤੁਸੀਂ ਕੋਪ ਕਰੋ ਜਾਂ ਉਹਨੂੰ ਇਗਨੋਰ ਕਰੋ। ਜਿਵੇਂ ਹੁੰਦਾ ਨਾ ਸੁੱਖ ਔਰ ਦੁੱਖ, ਇਹ ਦੋ ਚੀਜ਼ਾਂ ਨੇ।
ਜੀ।
ਇਹ ਲਾਸਟ ਹੈ ਮੇਰਾ।
ਜੀ।
ਸੁੱਖ ਔਰ ਦੁੱਖ ਦੋ ਚੀਜ਼ਾਂ ਨੇ।
ਹੂੰ
ਸੁੱਖ ਔਰ ਦੁੱਖ ਤੁਹਾਡੇ ਕੋਲ ਆਉਣਗੇ, ਤੁਸੀਂ ਉਹਨਾਂ ਨੂੰ ਆਉਂਦੇ ਹੋਏ ਦੇਖਣਾ ਔਰ ਜਾਂਦੇ ਹੋਏ ਦੇਖਣਾ ਔਰ ਜਾਣ ਦਿਓ। ਦੁੱਖ ਤੁਹਾਡੇ ਕੋਲ ਆਉਣਗੇ, ਉਹਨੂੰ ਆਉਂਦੇ ਹੋਏ ਦੇਖਣਾ, ਉਹਨੂੰ ਭੋਗਣਾ ਔਰ ਜਾਂਦੇ ਹੋਏ ਜਾਣ ਦਿਓ। ਜ਼ਿੰਦਗੀ 'ਚ ਇਹ ਕਰਨਾ ਪੈਣਾ ਕਿ ਜੋ ਆਉਂਦਾ ਨਾ ਉਹਨੂੰ ਦੇਖੋ, ਨੋਟਿਸ ਕਰੋ, ਫਿਰ ਜਾਣ ਦਿਓ, ਉਹਨੇ ਚਲੇ ਹੀ ਜਾਣਾ। ਦੁਨੀਆ 'ਚ ਪ੍ਰੋਬਲਮ ਪਤਾ ਕੀ ਹੈ ਦਵਿੰਦਰ ਜੀ?
ਜੀ ਜੀ।
ਇੱਕੋ ਪ੍ਰੋਬਲਮ ਹੈ, ਸੁੱਖ ਕਾ ਦੁੱਖ ਹੈ।
ਹੂੰ ਦੂਜੇ ਨੂੰ ਸੁਖੀ ਦੇਖ ਕੇ ਦੁਖੀ ਹੁੰਦੇ ਆ ਜੀ।
ਨਹੀਂ, ਉਹ ਬਾਹਰ ਜਾਊਗਾ। ਦੁਨੀਆ 'ਚ ਇੱਕੋ ਹੀ ਪ੍ਰੋਬਲਮ ਹੈ, ਸੁੱਖ ਕਾ ਦੁੱਖ ਹੈ। ਮੇਰੇ ਪਾਸ ਸੁੱਖ ਨਹੀਂ, ਯਹੀ ਮੁਝੇ ਦੁੱਖ ਹੈ, ਔਰ ਜੋ ਤੇਰੇ ਪਾਸ ਦੁੱਖ ਸੁੱਖ ਹੈ ਉਹਦਾ ਵੀ ਮੈਨੂੰ ਦੁੱਖ ਹੈ।
ਹੂੰ ਉਹਦਾ ਵੀ ਦੁੱਖ ਹੈ।
ਐਸਾ ਇੱਥੇ ਕਹਾਣੀ ਹੈ ਲਾਈਫ ਦੀ ਕਿ ਸੁੱਖ ਕਾ ਦੁੱਖ ਹੈ।
ਹੂੰ
ਇਹਦੇ ਰਿਵੋਲਵ ਵੀ ਸਾਰੀਆਂ ਘੁੰਮਣੀਆਂ ਨੇ, ਹਨਾ।
ਜੀ।
ਇਹ ਸਾਰੀਆਂ ਗੱਲਾਂ ਤਾਂ ਮਤਲਬ ਸਿਆਣੀਆਂ ਹੁੰਦੀਆਂ ਨੇ, ਸਭ ਨੂੰ ਪਤਾ ਹੁੰਦੀਆਂ ਨੇ, ਪਰ ਲਾਗੂ ਕਰਨੀਆਂ ਮੁਸ਼ਕਲ ਹੋ ਜਾਂਦੀਆਂ ਨੇ। ਜਿਵੇਂ ਮੈਂ ਤੁਹਾਨੂੰ ਦੱਸਦਾ, ਆਦਮੀ ਕਹਿੰਦਾ ਉਹ ਬੜਾ ਗਿਆਨਵਾਨ ਹੈ। ਇਹਨੂੰ ਮੈਂ ਐਨਾਲਾਈਜ਼ ਕਰਕੇ ਦੱਸੂਗਾ।
ਹੂੰ
ਇੱਕ ਤਾਂ ਹੁੰਦੀ ਇਨਫੋਰਮੇਸ਼ਨ, ਉਹ ਤੁਸੀਂ ਗੂਗਲ ਤੇ ਦੇਖ ਲਓ,
ਹੂੰ
ਉਹਨੂੰ ਤੁਸੀਂ ਗਿਆਨ ਨਹੀਂ ਕਹਿ ਸਕਦੇ। ਜਿਵੇਂ ਹੁਣ ਗੂਗਲ ਤੇ ਯਾਰ ਕੰਪਿਊਟਰ ਤੇ ਲੱਗਿਆ ਕਿ ਯਾਰ ਬੜਾ ਨੌਲੇਜੇਬਲ ਗਿਆਨੀ ਬੰਦਾ, ਨਹੀਂ ਨਹੀਂ,
ਹੂੰ ਜਾਣਕਾਰੀ ਦਾ ਸਰੋਤ ਹੈ।
ਹਾਂ ਸਰੋਤ ਹੈ, ਸਰੋਤ ਬਣਿਆ ਹੋਇਆ। ਲੇਕਿਨ ਜਦੋਂ ਤੁਸੀਂ ਕਿਤਾਬਾਂ ਪੜ੍ਹਦੇ ਹੋ ਹਜ਼ਾਰਾਂ ਹੀ, ਉਹ ਹੈ ਗਿਆਨ।
ਹਾਂ, ਵਿਜ਼ਡਮ ਖੁੱਲਦਾ ਹੈ, ਵਿਜ਼ਡਮ ਖੁੱਲਦਾ ਹੈ।
ਹਾਂ, ਉਹ ਗਿਆਨ ਹੈ, ਉਹਦੇ 'ਚ ਹਿਸਟਰੀ ਵੀ ਹੈ, ਫਿਲੋਸਫੀ ਵੀ ਹੈ, ਸੋਸ਼ੀਓਲੋਜੀ ਵੀ ਹੈ, ਹੈ ਨਾ, ਰਿਲੀਜਨ ਵੀ ਨੇ, ਲਾਈਫ ਹੈ, ਡੈਥ ਹੈ, ਗੋਡ ਹੈ, ਸਭ ਕੁਝ ਹੈ।
ਜਦੋਂ ਤੁਸੀਂ ਜਦੋਂ ਤੁਸੀਂ ਕੁਝ ਚੀਜ਼ ਨੂੰ ਪੜ੍ਹ ਕੇ ਆਪਦਾ ਮਾਈਂਡ ਅਪਲਾਈ ਕਰਦੇ ਹੋ, ਉਹਨੂੰ ਐਨਾਲਾਈਜ਼ ਕਰਦੇ ਹੋ।
ਹਾਂ, ਨਹੀਂ ਨਹੀਂ, ਹਾਂ, ਉਹ ਕੀ ਹੈ ਕਿ ਜਦੋਂ ਤੁਸੀਂ ਇਹ ਪੜ੍ਹਦੇ ਹੋ ਨਾ, ਤੁਸੀਂ ਇਹ ਗ੍ਰਹਿਣ ਕਰਦੇ ਹੋ, ਇਹ ਨੌਲੇਜ ਹੈ।
ਹੂੰ
Information, knowledge. ਹੁਣ ਤੀਜਾ ਕੀ ਹੈ? ਜਿਹੜੀ ਇਹ ਨੌਲੇਜ ਹੈ, ਇਹਨੂੰ ਤੁਸੀਂ ਆਪਣੇ ਸਰੀਰ ਤੇ ਲਾਗੂ ਕਰਨੀ, ਉਹ ਵਿਜ਼ਡਮ।
ਹੂੰ
ਉਹ ਜਿਹੜੇ ਆਪਣੇ ਤੇ ਲਾਗੂ ਕਰਦੇ ਨੇ, ਉਹ ਫਿਰ ਸੰਤ, ਪੈਗੰਬਰ, ਫਕੀਰ, ਇਹ ਉਹ ਉਸ ਲੈਵਲ ਤੇ ਆ ਜਾਂਦੇ ਨੇ ਕਿ ਉਹ ਨੌਲੇਜ ਨੂੰ ਵਿਜ਼ਡਮ ਬਣਾ ਕੇ ਉਹਨਾਂ ਨੇ ਆਪਣੇ ਆਪ ਨੂੰ ਕੀਤਾ ਔਰ ਸਾਨੂੰ ਵੀ ਦੱਸਿਆ ਐਂ ਕਰੋ।
ਪਹਿਲਾਂ ਜੇ ਖੁਦ ਲਾਗੂ ਨਹੀਂ ਕਰੋਗੇ, ਫਿਰ ਤੁਸੀਂ ਦੱਸਣ ਜੋਗੇ ਹੀ ਨਹੀਂ।
ਹਾਂ, ਦੱਸਣ ਜੋਗੇ ਨਹੀਂ। ਤੇ ਉਹ ਜਿਹੜਾ ਲੈਵਲ ਹੈ ਨਾ, ਜਿਵੇਂ ਤੁਸੀਂ ਔਰ ਭੱਟੀ ਸਾਹਿਬ ਡਿਸਕਸ ਕਰਦੇ ਹੋ ਨਾ ਚੇਤਨਾ ਦਾ ਲੈਵਲ, ਚੇਤਨਾ ਦਾ ਲੈਵਲ ਉਹੀ ਹੈ ਵੀ ਤੁਸੀਂ ਇਨਫੋਰਮੇਸ਼ਨ ਵੀ ਲੈ ਲਈ, ਗਿਆਨ ਵੀ ਲੈ ਲਿਆ, ਕਿਤਾਬਾਂ ਵੀ ਪੜ੍ਹ ਲਈਆਂ, ਨੌਲੇਜ ਤਾਂ ਬਣਾ ਲਈ, ਫਿਰ ਉਹਨੂੰ ਆਪਣੇ ਉੱਤੇ ਲਾਗੂ ਕਰਨਾ ਉਹ ਵਿਜ਼ਡਮ ਹੈ।
ਹੂੰ ਜੀ।
ਫਿਰ ਉਹੀ ਤੁਹਾਡਾ ਚੇਤਨਾ ਦਾ ਲੈਵਲ ਅੱਗੇ ਬਣਾ ਸਕਦੇ ਹੋ ਜੇ ਤੁਹਾਨੂੰ ਗਿਆਨ ਹੈ।
ਹੂੰ ਜੀ।
ਇੰਨੀ ਗੱਲ ਹੈ।